ਜ਼ਿਲ੍ਹਾ ਗੁਰਦਾਸਪੁਰ ਦੇ ਹੜਪੀਟੇ ਇਲਾਕਿਆਂ ਵਿੱਚ ਲਗਾਤਾਰ ਰਾਹਤ ਕਾਰ ਚੱਲ ਰਹੇ ਹਨ ਜਿੱਥੇ ਪ੍ਰਸ਼ਾਸਨ ਦੀਆਂ ਟੀਮਾਂ ਸਹਿਯੋਗਤਾ ਰਾਤ ਸਮਗਰੀ ਅਤੇ ਚਾਰਾ ਚੋਕਰ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਾ ਰਹੇ ਹਨ ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਦੀ ਵੱਡੇ ਪੱਧਰ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਵਿੱਚ ਲੱਗਿਆ ਹੋਇਆ ਹਨ ਉੱਥੇ ਹੀ ਨੌਜਵਾਨ ਵੀ ਪਿੱਛੇ ਨਹੀਂ ਹਨ ਵੱਡੀ ਗੱਲ ਇਹ ਹੈ ਕਿ ਨੌਜਵਾਨ ਪ੍ਰਚਾਰ ਤੋਂ ਦੂਰ ਹੋ ਕੇ ਦਿলো ਸੇਵਾ ਕਾਰਜਾਂ ਵਿੱਚ ਲੱਗੇ ਹੋਏ ਹਨ ਅਜੇ ਨੌਜਵਾਨਾਂ ਦੀ ਟੀਮ ਜਗਜੀਤ ਜੱਗੋਵਾਲ ਅਤੇ ਸੰਦੀਪ ਰੋੜੀ ਪਿੰਡਾਂ ਦੀ ਅਗਵਾਈ ਵਿੱਚ 24 ਤਾਰੀਖ ਤੋਂ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਵਕ ਵਕ ਜ਼ਰੂਰਤ ਦਾ ਸਮਰਪਨ ਪਹੁੰਚਾ ਰਹੀ ਹੈ ਐਨਆਰਆਈ ਵੀਰਾਂ ਅਤੇ ਸਹਿਯੋਗ ਨਾਲ ਇਹਨਾਂ ਨੌਜਵਾਨਾਂ ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਕਿੱਤੇ ਜਾ ਰਹੇ ਰਾਹਤ ਕਾਰਜਾਂ ਨਿਰੰਤਰ ਜਾਰੀ ਹਨ ਸੰਦੀਪ ਪਿੰਡਾ ਰੋੜੀ ਤੋਂ ਵੀਰ ਆਪਣਾ ਨਾਲ ਜੱਗੀ ਜਾਗੋਵਾਲ ਪਹਿਲਾਂ ਆਪਾਂ ਸਮਗਰੀ ਲੈ ਕੇ ਗਏ ਸੀਗੇ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡ ਠੇਠੜਕੇ ਵਗੈਰਾ ਲਾਗੇ ਚਾਰ ਪੰਜ ਪਿੰਡਾਂ ਦੇ ਵਿੱਚ ਬਾਅਦ ਵਿੱਚ ਆਪਾਂ ਜਾਂਦੇ ਰਹੇ ਆ ਅਜਨਾਲਾ ਅਜਨਾਲਾ ਸਾਡੇ ਲਾਗੇ-ਲਾਗੇ ਕਾਫੀ ਪਿੰਡਾਂ ਵਿੱਚ ਜਾ ਕੇ ਆਪਾਂ ਰਾਸ਼ਨ ਦਾ ਪਹਿਲਾ ਸਾਮਾਨ ਦਿੱਤਾ ਬ੍ਰੈਡ ਦੁੱਧ ਵਗੈਰਾ ਜੋ ਲੋੜਵੰਦ ਪਰਿਵਾਰ ਸੀ ਉਹਨਾਂ ਨੂੰ ਦੇ ਕੇ ਆਏ ਆ ਮੈਡੀਸਨ ਵਗੈਰਾ ਕਾਫੀ ਆਪਾਂ ਦੇ ਕੇ ਆਏ ਅੱਥੇ ਅੱਜ ਆਪਾਂ ਜਾ ਰਹੇ ਆ ਜੀ ਉਸ ਤੋਂ ਬਾਅਦ ਹੁਣ ਜਿਹੜੇ ਉੱਥੇ ਲੋੜਵੰਦ ਪਰਿਵਾਰ ਹੈਗੇ ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਜਿੰਨਾ ਚੀਜ਼ਾਂ ਦੀ ਜ਼ਰੂਰਤ ਹੈ ਜਿਵੇਂ ਕਿ ਕੰਬਲ ਚਾਦਰਾਂ ਸਿਆਲ ਦਾ ਸਮਾਨ ਜਿਹੜਾ ਜਿਨ੍ਹਾਂ ਦਾ ਲੋਕਾਂ ਦਾ ਖਰਾਬ ਹੋ ਗਿਆ ਪਰਿਵਾਰਾਂ ਦਾ ਗਰੀਬ ਪਰਿਵਾਰਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਅੱਜ ਆਪਾਂ ਕੰਬਲਾਂ ਦੀ ਸੇਵਾ ਕਰ ਰਹੇ ਆ ਜਿਹੜੀ ਕਿ ਸੇਵਾ ਕੁਝ ਆਪਣੇ ਵੀਰ ਐਨ ਆਰ ਆਈ ਵੀਰ ਜਿਹੜੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਭਰਾ ਨਾਲ ਖੜੇ ਆ ਇਹਨਾਂ ਦੇ ਸਹਿਯੋਗ ਦੇ ਨਾਲ ਵੀਰ ਆਪਣਾ ਅਮਨ ਚਲਾੰਗ ਤੋਂ ਜੱਗੀ ਜਾਗੋਵਾਲ ਇਹਨਾਂ ਦੇ ਸਹਿਯੋਗ ਦੇ ਸਾਰੇ ਭਰਾਵਾਂ ਦੇ ਨਾਲ ਆਪਾਂ ਜਾ ਰਹੇ ਆ ਅੱਜ ਤੇ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਜੋ ਐਨ ਆਰ ਆਈ ਵੀਰਾਂ ਨੂੰ ਸੇਵਾ ਭੇਜ ਰਹੇ ਆ ਕਾਫੀ ਦਿਨਾਂ ਤੋਂ ਅਸੀਂ ਜਾ ਰਹੇ ਹਾਂ ਤੇ ਸੇਵਾ ਦਾ ਸਮਾਨ ਲੈ ਕੇ ਅੱਜ ਜਿਹੜੇ ਚੀਜ਼ਾਂ ਦੀ ਲੋੜ ਹੀ ਆਪਾਂ ਉਹ ਚੀਜ਼ ਨੂੰ ਲੈ ਕੇ ਚੱਲੇ ਆ ਇੱਕ ਸਾਥ ਸੰਗਤ ਦੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਜੀ ਜੋ ਅੱਜ ਦੇ ਸਮੇਂ ਦੇ ਵਿੱਚ ਧਾਰਮਿਕ ਮੁੱਦਾ ਬਣ ਰਿਹਾ ਆ ਜੀ ਧਰਮ ਨੂੰ ਲੈ ਕੇ ਬੇਨਤੀ ਕਰਦੇ ਆ ਜੀ ਇਹੋ ਜਿਹੇ ਮੁੱਦਾ ਕੋਈ ਨਾ ਬਣਾਇਆ ਜਾਵੇ ਅੱਜ ਸਾਨੂੰ ਲੋੜ ਆ ਸਾਰਿਆਂ ਨੂੰ ਇਕੱਠਿਆਂ ਹੋ ਕੇ ਹੱਲਾ ਮਾਰਨ ਦੀ ਜੋ ਸਾਡੇ ਤੇ ਕਰੋਪੀ ਆਈ ਆ ਉਹਦੇ ਨਾਲ ਜੱਠਣ ਦੇ ਬੇਨਤੀ ਕਰਦੇ ਆ ਵੀ ਸਾਰੇ ਸੱਜਣ ਜੋ ਵੀ ਵੀਰ ਆਪਣੇ ਸੇਵਾ ਕਰ ਰਿਹਾ ਹੈ ਕਿ ਧਰਮ ਨੂੰ ਸਾਈਡ ਤੇ ਰੱਖ ਕੇ ਕਿ ਇਨਸਾਨੀਅਤ ਦੇ ਤੌਰ ਤੇ ਆਪਾਂ ਸੇਵਾ ਕਰੀਏ ਤੇ ਅਰਦਾਸ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਨਾਲ ਵੀਰਾਂ ਨੂੰ ਚੜ੍ਹਦੀ ਕਲਾ ਚ ਰੱਖੇ ਜਿਨ੍ਹਾਂ ਨੇ ਵੀਰਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ ਸੇਵਾ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਕੈਵੀ ਗਿੱਲਾ ਪੰਮਕੀਰੀ ਜੱਤੋਂ ਆਇਆ ਜੋ ਹਰਤੇ ਮਲਕੀ ਮੁਤਾਬਿਕ ਜੋ ਚੱਲ ਰਿਹਾ ਹੈ ਕਿ ਮਲਕੀ ਆਪਾਂ ਦੋ ਗੱਡੀਆਂ ਲੈ ਕੇ ਜਾ ਰਹੇ ਆ ਪਹਿਲਾਂ ਵੀ ਆਪਾਂ ਸੇਵਾ ਕੀਤੀ ਨਵਾਈ ਆ ਜੋ ਰਾਸ਼ਨ ਕਿਸ ਨੂੰ ਮਤਲਬ ਚਾਹੀਦਾ ਹੈ ਉਹ ਸਾਰਾ ਉਹਨਾਂ ਦੇ ਘਰ ਪਹੁੰਚਾਇਆ ਆ ਤੇ ਸਾਡੇ ਐਨਆਰਆਈ ਵੀਰਾਂ ਨੇ ਸਾਨੂੰ ਮਤਲਬ ਕੀਮਤਦ ਕੀਤੀ ਹੈ ਤੇ ਆਪਾਂ ਚਲੋ ਮਤਲਬ ਕੰਬਲ ਵਗੈਰਾ ਲੈ ਕੇ ਜਾ ਰਹੇ ਆ ਚਾਦਰਾਂ ਵਗੈਰਾ ਲੈ ਕੇ ਜਾ ਰਹੇ ਆ ਜਿਨ੍ਹਾਂ ਨੂੰ ਲੋੜ ਮਤਲਬ ਹੈ ਤੇ ਉਹਨਾਂ ਨੂੰ ਆਪਾਂ ਚਾਦਰਾਂ ਜੁਦਰਾ ਦਵਾਂਗੇ ਉੱਥੇ ਤੇ ਸਾਡੇ ਐਨਆਰਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੀ ਮਦਦ ਕਰ ਰਹੇ ਨੇ ਜੋ ਜਾਤ ਪਾਤ ਦਾ ਲੈ ਕੇ ਕੋਈ ਵੀ ਚੱਕਰ ਆ ਕੋਈ ਆਪਣੇ ਦਿਮਾਗ ਚ ਇਦਾਂ ਦਾ ਕੋਈ ਖਿਆਲ ਨਾ ਰੱਖੋ ਸਾਰੇ ਬੰਦੇ ਆਪਣੀ ਸੇਵਾ ਹੁਬੂ-ਮਾਰ ਵਧੀਆ ਤਰੀਕਾ ਨਾਲ ਕਰ ਰਹੇ ਨੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ